ਇਹਦੇ ਵਿੱਚ ਨਾਕਾਬੰਦੀ ਸਾਡੀ ਝੀਤੇ ਪੁਲ ਤੇ, ਬੰਡਾਲਾ ਏਰੀਆ ਬਣਦਾ, ਤੇ ਸਾਡੀ ਲਗਾਤਾਰ ਨਾਕਾਬੰਦੀ ਚੱਲਦੀ ਹੈ ਜੀ। ਤੇ ਅੱਜ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ ਤੇ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ, ਉਹ ਕੋਈ ਵਜ਼ਨਦਾਰ ਚੀਜ਼ ਸੁੱਟ ਕੇ ਗਿਆ, ਉਹਨੂੰ ਸਰਚ ਕੀਤਾ ਤੇ ਉਹ 3.5 ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ। ਤੇ ਸਾਡੀਆਂ ਪੁਲਿਸ ਪਾਰਟੀਆਂ ਲੱਗੀਆਂ ਉਹਦੇ ਮਗਰ ਤੇ ਸਾਰਾ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦਾ ਤੇ ਹੋਰ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਬਾਰੇ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀ?
ਇਹ ਦੇਖੋ, ਚਾਟੀਵਿੰਡ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ, ਤਰਨਤਾਰਨ ਨੂੰ ਜਾ ਰਿਹਾ ਸੀਗਾ ਜੀ। ਤੇ ਬਾਕੀ ਸਾਡਾ ਜਿਹੜਾ ਸਰਚ ਚੱਲ ਰਹੀ ਹੈ ਜੀ ਤੇ ਇਹਦੇ ਵਿੱਚ ਸਾਨੂੰ ਸੰਭਾਵਨਾ ਵੱਧ ਤੋਂ ਵੱਧ ਰਿਕਵਰੀ ਹੋਰ ਵੀ ਹੋਏਗੀ ਤੇ ਹੋਰ ਵੀ ਬੰਦੇ ਅਰੈਸਟ ਕਰਾਂਗੇ। ਇਹਦੇ ਵਿੱਚ ਨਾਕਾਬੰਦੀ ਸਾਡੀ ਝੀਤੇ ਪੁਲ ਤੇ, ਬੰਡਾਲਾ ਏਰੀਆ ਬਣਦਾ, ਤੇ ਸਾਡੀ ਲਗਾਤਾਰ ਨਾਕਾਬੰਦੀ ਚੱਲਦੀ ਹੈ ਜੀ। ਤੇ ਅੱਜ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ ਤੇ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ, ਉਹ ਕੋਈ ਵਜ਼ਨਦਾਰ ਚੀਜ਼ ਸੁੱਟ ਕੇ ਗਿਆ, ਉਹਨੂੰ ਸਰਚ ਕੀਤਾ ਤੇ ਉਹ 3.5 ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ। ਤੇ ਸਾਡੀਆਂ ਪੁਲਿਸ ਪਾਰਟੀਆਂ ਲੱਗੀਆਂ ਉਹਦੇ ਮਗਰ ਤੇ ਸਾਰਾ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦਾ ਤੇ ਹੋਰ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਬਾਰੇ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀ?
ਇਹ ਦੇਖੋ, ਚਾਟੀਵਿੰਡ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ, ਤਰਨਤਾਰਨ ਨੂੰ ਜਾ ਰਿਹਾ ਸੀਗਾ ਜੀ। ਤੇ ਬਾਕੀ ਸਾਡਾ ਜਿਹੜਾ ਸਰਚ ਚੱਲ ਰਹੀ ਹੈ ਜੀ ਤੇ ਇਹਦੇ ਵਿੱਚ ਸਾਨੂੰ ਸੰਭਾਵਨਾ ਵੱਧ ਤੋਂ ਵੱਧ ਰਿਕਵਰੀ ਹੋਰ ਵੀ ਹੋਏਗੀ ਤੇ ਹੋਰ ਵੀ ਬੰਦੇ ਅਰੈਸਟ ਕਰਾਂਗੇ। ਇਹਦੇ ਵਿੱਚ ਨਾਕਾਬੰਦੀ ਸਾਡੀ ਝੀਤੇ ਪੁਲ ਤੇ, ਬੰਡਾਲਾ ਏਰੀਆ ਬਣਦਾ, ਤੇ ਸਾਡੀ ਲਗਾਤਾਰ ਨਾਕਾਬੰਦੀ ਚੱਲਦੀ ਹੈ ਜੀ। ਤੇ ਅੱਜ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ ਤੇ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ, ਉਹ ਕੋਈ ਵਜ਼ਨਦਾਰ ਚੀਜ਼ ਸੁੱਟ ਕੇ ਗਿਆ, ਉਹਨੂੰ ਸਰਚ ਕੀਤਾ ਤੇ ਉਹ 3.5 ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ। ਤੇ ਸਾਡੀਆਂ ਪੁਲਿਸ ਪਾਰਟੀਆਂ ਲੱਗੀਆਂ ਉਹਦੇ ਮਗਰ ਤੇ ਸਾਰਾ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦਾ ਤੇ ਹੋਰ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਬਾਰੇ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀ?
ਇਹ ਦੇਖੋ, ਚਾਟੀਵਿੰਡ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ, ਤਰਨਤਾਰਨ ਨੂੰ ਜਾ ਰਿਹਾ ਸੀਗਾ ਜੀ। ਤੇ ਬਾਕੀ ਸਾਡਾ ਜਿਹੜਾ ਸਰਚ ਚੱਲ ਰਹੀ ਹੈ ਜੀ ਤੇ ਇਹਦੇ ਵਿੱਚ ਸਾਨੂੰ ਸੰਭਾਵਨਾ ਵੱਧ ਤੋਂ ਵੱਧ ਰਿਕਵਰੀ ਹੋਰ ਵੀ ਹੋਏਗੀ ਤੇ ਹੋਰ ਵੀ ਬੰਦੇ ਅਰੈਸਟ ਕਰਾਂਗੇ। ਇਹਦੇ ਵਿੱਚ ਨਾਕਾਬੰਦੀ ਸਾਡੀ ਝੀਤੇ ਪੁਲ ਤੇ, ਬੰਡਾਲਾ ਏਰੀਆ ਬਣਦਾ, ਤੇ ਸਾਡੀ ਲਗਾਤਾਰ ਨਾਕਾਬੰਦੀ ਚੱਲਦੀ ਹੈ ਜੀ। ਤੇ ਅੱਜ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ ਤੇ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ, ਉਹ ਕੋਈ ਵਜ਼ਨਦਾਰ ਚੀਜ਼ ਸੁੱਟ ਕੇ ਗਿਆ, ਉਹਨੂੰ ਸਰਚ ਕੀਤਾ ਤੇ ਉਹ 3.5 ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ। ਤੇ ਸਾਡੀਆਂ ਪੁਲਿਸ ਪਾਰਟੀਆਂ ਲੱਗੀਆਂ ਉਹਦੇ ਮਗਰ ਤੇ ਸਾਰਾ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦਾ ਤੇ ਹੋਰ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਬਾਰੇ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀ?
ਇਹ ਦੇਖੋ, ਚਾਟੀਵਿੰਡ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ, ਤਰਨਤਾਰਨ ਨੂੰ ਜਾ ਰਿਹਾ ਸੀਗਾ ਜੀ। ਤੇ ਬਾਕੀ ਸਾਡਾ ਜਿਹੜਾ ਸਰਚ ਚੱਲ ਰਹੀ ਹੈ ਜੀ, ਤੇ ਇਹਦੇ ਵਿੱਚ ਸਾਨੂੰ ਸੰਭਾਵਨਾ ਵੱਧ ਤੋਂ ਵੱਧ ਰਿਕਵਰੀ ਹੋਰ ਵੀ ਹੋਏਗੀ ਤੇ ਹੋਰ ਵੀ ਬੰਦੇ ਅਰੈਸਟ ਕਰਾਂਗੇ।